ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਆਲੂ ਤੇ ਬੜੀਆਂ ਦੀ ਸਬਜ਼ੀ ਬਣਾਵਾਂਗੇ। ਆ ਆਪਣੀਆਂ ਬੜੀਆਂ, ਇਹ ਆਪਣੇ ਘਰ ਦੀਆਂ ਬਣੀਆਂ ਹੋਈਆਂ ਬੜੀਆਂ। ਪਹਿਲਾਂ ਆਪਾਂ ਸਾਬਤੀ ਬੜੀਆਂ ਦੀ ਸਬਜ਼ੀ ਬਣਾਈ ਸੀ, ਅੱਜ ਆਪਾਂ ਬਣਾਵਾਂਗੇ ਕੁੱਟ ਕੇ। ਆਹ ਆਪਾਂ ਉਬਲੇ ਹੋਏ ਆਲੂ ਲਏ ਆ, ਇਹ ਆਪਾਂ ਆਲੂ ਨਾ ਉਬਾਲ ਲਏ। ਇੱਧਰ ਆਪਾਂ ਪਿਆਜ਼ ਪਾਵਾਂਗੇ, ਨਾਲੇ ਪਾਵਾਂਗੇ ਟਮਾਟਰ। ਹਾਂਜੀ, ਆਪਾਂ ਹੁਣ ਸ਼ੁਰੂ ਕਰਦੇ ਹਾਂ, ਕੜਾਹੀ ਰੱਖਦੇ ਹਾਂ, ਬਣਾਉਣੀ ਸ਼ੁਰੂ ਕਰਦੇ ਹਾਂ। ਇਹਨਾਂ ਨੂੰ ਨਾ ਆਪਾਂ ਕੁੱਟ ਲਾਂਗੇ ਖਲਵੱਟੇ 'ਚ ਪਾ ਕੇ। ਇਹਨਾਂ ਨੂੰ ਆਪਾਂ ਕੁੱਟ ਕੇ ਹੀ ਬਣਾਵਾਂਗੇ। ਇਸ ਤਰ੍ਹਾਂ ਕਰਕੇ ਨਾ ਇਹਨਾਂ ਨੂੰ ਕੁੱਟ ਲਾਂਗੇ, ਇਸ ਤਰ੍ਹਾਂ ਕਰਕੇ ਆਪਾਂ ਕੁੱਟ ਕੇ ਬਣਾਵਾਂਗੇ। ਅੱਜ ਆਪਾਂ ਕੜਾਹੀ ਗੈਸ 'ਤੇ ਰੱਖ ਲਈ ਹੈ, ਇੱਕ ਕੜਛੀ ਪਾਈ ਆਪਾਂ ਤੇਲ ਦੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ ਤੇ ਪਿਆਜ਼ ਤੇ ਲਸਣ ਤੇ ਅਦਰਕ ਦਾ ਪੇਸਟ ਵੀ ਆਪਾਂ ਨਾਲ ਹੀ ਪਾ ਦਿਆਂਗੇ ਇਹਦੇ। ਆਹ ਅਦਰਕ ਤੇ ਲਸਣ ਦਾ ਪੇਸਟ ਹੈ। ਹੁਣ ਆਪਾਂ ਇਹਨਾਂ ਨੂੰ ਨਾ ਥੋੜ੍ਹਾ ਜਿਹਾ ਸੌਫਟ ਹੋਣ ਤੱਕ ਪਕਾਵਾਂਗੇ। ਪਿਆਜ਼ ਆਪਣੇ ਸੌਫਟ ਹੋ ਗਏ ਆ ਤੇ ਲਸਣ ਦਾ ਕੱਚਾਪਨ ਵੀ ਨਿਕਲ ਗਿਆ। ਹੁਣ ਆਪਾਂ ਨਾ ਜਿਹੜੀ ਆਹ ਬੜੀਆਂ ਦਰਦਰੀਆਂ ਜਿਹੀਆਂ ਕੁੱਟੀਆਂ, ਇਹ ਪਾ ਦਿਆਂਗੇ ਵਿੱਚ। ਆਪਾਂ ਖਲਵੱਟੇ 'ਚ ਕੁੱਟ ਲਈਆਂ ਸੀ ਤੇ ਇਹ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ 2-3 ਮਿੰਟ ਨਾ ਭੁੰਨਾਂਗੇ। ਬੜੀਆਂ ਨੂੰ 2 ਮਿੰਟ ਹੋ ਗਏ ਆ, ਆਪਣੇ ਵਧੀਆ ਭੁੱਜ ਗਈਆਂ। ਹੁਣ ਆਪਾਂ ਇਹਦੇ ਵਿੱਚ ਨਾ ਮਸਾਲੇ ਪਾ ਦਿਆਂਗੇ। ਇੱਕ ਚਮਚ ਪਾਵਾਂਗੇ ਆਪਾਂ ਨਮਕ ਦਾ, ਇੱਕ ਚਮਚੀ ਪਾਵਾਂਗੇ ਆਪਾਂ ਲਾਲ ਮਿਰਚ ਦਾ, ਇਹ ਕੌੜੀ ਹੈ ਨਹੀਂ ਗੀ। ਤੇ ਆਪਾਂ ਪੌਣਾ ਕੁ ਚਮਚ ਪਾਵਾਂਗੇ ਹਲਦੀ ਦਾ ਤੇ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਅੱਧਾ ਕੁ ਚਮਚ ਗਰਮ ਮਸਾਲਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਕਸੂਰੀ ਮੇਥੀ ਵੀ ਪਾ ਦਿਆਂਗੇ। ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਜਦੋਂ ਮਸਾਲਿਆਂ ਦੇ ਵਿੱਚ ਭੁੰਨ ਲੈਂਦੇ ਆ ਨਾ। ਤੇ ਹੁਣ ਆਪਾਂ ਇਹਦੇ ਵਿੱਚ ਆਪਣਾ ਟਮਾਟਰ ਨੂੰ ਨਾ ਆਪਾਂ ਗ੍ਰਾਈਂਡ ਕਰ ਲਿਆ ਸੀ ਮਿਕਸੀ ਜੱਗ 'ਚ ਪਾ ਕੇ, ਇਹ ਪਾ ਦਿਆਂਗੇ। ਹੁਣ ਆਪਾਂ ਜੱਗ ਧੋ ਕੇ ਨਾ ਇਹਦੇ ਵਿੱਚ ਹੀ ਪਾ ਦਿਆਂਗੇ ਤੇ ਫਿਰ ਆਪਾਂ ਓਨਾ ਟਾਈਮ ਪਕਾਵਾਂਗੇ ਜਿੰਨਾ ਟਾਈਮ ਇਹ ਤੇਲ ਨਹੀਂ ਛੱਡ ਜਾਂਦੇ ਆਪਣੇ ਮਸਾਲੇ, ਓਨਾ ਟਾਈਮ ਪਕਾਵਾਂਗੇ। ਆਪਣੇ ਮਸਾਲਾ ਨਾ ਬਹੁਤ ਵਧੀਆ ਭੁੱਜ ਗਿਆ, ਦੇਖੋ ਤੇਲ ਛੱਡ ਗਿਆ। ਤੇ ਹੁਣ ਆਪਾਂ ਨਾ ਇਹਦੇ ਵਿੱਚ ਪਾ ਦਿਆਂਗੇ ਆਲੂ। ਇਹ ਬੜੀਆਂ ਦੀ ਸਬਜ਼ੀ ਨਾ ਬੜੀ ਝਟਪਟ ਬਣ ਜਾਂਦੀ ਆ। ਉਬਲੇ ਹੋਏ ਆਲੂ ਆਪਣੇ ਛੋਟੇ ਛੋਟੇ ਤੇ ਆਪਾਂ ਸਾਬਤੇ ਵਿੱਚ ਪਾਵਾਂਗੇ ਇਹਦੇ, ਕੱਟਦੇ ਨੀਗੇ, ਤੇ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਆ। ਤੇ ਅੱਜ ਕੱਲ੍ਹ ਸਬਜ਼ੀਆਂ ਮਿਲਦੀਆਂ ਨਹੀਂ ਨਾ, ਘੱਟ ਮਿਲਦੀਆਂ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਿਆਂਗੇ, ਜਿੰਨੀ ਕੁ ਆਪਾਂ ਤਰੀ ਰੱਖਣੀ ਆ ਓਨਾ ਪਾਣੀ ਪਾਵਾਂਗੇ। ਤੇ ਪਾਣੀ ਪਾਵਾਂਗੇ ਆਪਾਂ ਗਰਮ।
ਠੰਡਾ ਪਾਣੀ ਨਹੀਂ ਸਬਜ਼ੀ ਪਾਉਣਾ ਚਾਹੀਦਾ, ਵੈਸੇ ਸਾਰਿਆਂ ਨੂੰ ਪਤਾ ਹੀ ਹੈ। ਹੁਣ ਆਪਾਂ ਤਰੀ ਦੇ ਹਿਸਾਬ ਨਾਲ ਹੀ ਪਾਣੀ ਪਾਵਾਂਗੇ। ਹੁਣ ਮੈਂ ਇਹ 'ਚ ਪਾਣੀ ਥੋੜ੍ਹਾ ਜਿਹਾ ਹੋਰ ਪਾਉਂਗੀ। ਹੁਣ ਬਸ ਆਪਾਂ ਢੱਕ ਕੇ ਇਹਨੂੰ 5-7 ਮਿੰਟ ਪਕਾ ਲਾਂਗੇ। ਆਲੂ ਆਪਣੇ ਉਬਲੇ ਹੋਏ ਹੀ ਆ। ਆਲੂ ਜੀ ਆਪਣੇ ਉਬਲੇ ਹੋਏ ਸੀ ਤੇ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ 5-7 ਮਿੰਟਾਂ 'ਚ ਨਾ ਸਬਜ਼ੀ ਬਣ ਜਾਂਦੀ ਹੈ ਤੇ ਬਹੁਤ ਹੀ ਵਧੀਆ ਬਣੀ ਹੈ, ਦੇਖ ਲਓ, ਬਹੁਤ ਹੀ ਟੇਸਟੀ ਲੱਗਦੀ ਹੈ, ਖੁਸ਼ਬੂ ਬੜੀ ਸੋਹਣੀ ਆਈ ਜਾਂਦੀ ਹੈ। ਹੁਣ ਵਿੱਚ ਪਾ ਦਿਆਂਗੇ ਆਪਾਂ ਹਰਾ ਧਨੀਆ ਤੇ ਹੁਣ ਵਿੱਚ ਮਿਕਸ ਕਰ ਦਿੰਦੇ ਹਾਂ ਤੇ ਗੈਸ ਕਰ ਦਿੰਦੇ ਹਾਂ ਆਪਾਂ ਬੰਦ। ਤੇ ਹੁਣ ਕੜਾਹੀ ਨੂੰ ਆਪਾਂ ਲਾਵਾਂਗੇ ਥੱਲੇ। ਹਾਂਜੀ, ਕੜਾਹੀ ਆਪਾਂ ਨੀਚੇ ਤਾਰ ਲਈ ਹੈ ਥੱਲੇ ਤੇ ਹੁਣ ਆਪਾਂ ਇਹਨੂੰ ਉੱਤੋਂ ਹਰੇ ਧਨੀਏ ਨਾਲ ਹੋਰ ਡੈਕੋਰੇਟ ਕਰ ਦਿੰਨੇ ਆ। ਤੇ ਸਾਡੀ ਬੜੀਆਂ ਦੀ ਸਬਜ਼ੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਨਾਲੇ ਸਬਸਕ੍ਰਾਈਬ ਕਰਿਓ, ਨਾਲੇ ਜੀ ਘੰਟੀ ਦਾ ਬਟਨ ਦਬਾ ਦਿਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।